Banta Singh ਦੀ ਕੋਈ ਵੀ ਤੁਸੀਂ ਕਥਾ ਸੁਣ ਲਓ, ਕੋਈ ਵੀ ਕਥਾ, ਰੈਂਡਮ ਕਥਾ ਕੱਢ ਲਿਓ ਕਿਤੋਂ ਵੀ, ਉਹਦੇ ਵਿੱਚ ਸਿਵਾਏ ਬ੍ਰਾਹਮਣਵਾਦ ਚੋਂ ਤੁਹਾਨੂੰ ਕੱਖ ਨਹੀਂ ਲੱਭਣਾ। ਐਗਜ਼ਾਮਪਲਾਂ ਸਾਰੀਆਂ ਬਚਿੱਤਰ ਨਾਟਕ ਚੋਂ ਜਾਂ ਦੂਜੇ ਗ੍ਰੰਥਾਂ ਚੋਂ ਦਿੰਦੇ ਆ ਇਹ। ਗੁਰੂ ਗ੍ਰੰਥ ਸਾਹਿਬ ਚੋਂ ਕੋਈ ਐਗਜ਼ਾਮਪਲ ਨਹੀਂ ਦਿੰਦਾ, ਕਿਉਂਕਿ ਉਹਨਾਂ ਨੂੰ ਪਤਾ ਜੇ ਗੁਰੂ ਗ੍ਰੰਥ ਸਾਹਿਬ ਚੋਂ ਐਗਜ਼ਾਮਪਲ ਦਿੱਤੀ ਅਸੀਂ ਫਸ ਜਾਣਾ, ਉੱਥੇ ਤਾਂ ਗੱਲ ਹੀ ਨਹੀਂ ਹੈਗੀ। ਸੋ ਇਹ ਜਿਹੜੀ ਮਨੂ ਸਮ੍ਰਿਤੀ ਆ, ਇਹ ਸਿੱਖਾਂ ਵਿੱਚ ਬਹੁਤ ਹੱਦ ਤੱਕ ਬੈਠ ਚੁੱਕੀ ਆ। ਮੈਂ ਇੱਕ ਵੀਰ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਸਿੱਖ ਕਹਿਣ ਨੂੰ ਤਾਂ ਕਹਿੰਦੇ ਆ ਵੀ ਸਾਡੀ ਸਾਡੇ ਦੇ ਵਿੱਚ ਸਾਡੇ ਵਿੱਚ ਜਾਤ ਪਾਤ ਨਹੀਂ ਆ, ਪਰ ਅੱਜ ਤਕਰੀਬਨ ਹਰ ਸਿੱਖ ਹੀ ਜਾਤ ਪਾਤ ਨੂੰ ਮੰਨੀ ਬੈਠਾ, ਔਰ ਇਹਦੇ 'ਚ ਕੋਈ ਦੋ ਰਾਏ ਨਹੀਂ, ਕੋਈ ਦੋ ਰਾਏ ਨਹੀਂ ਹੈ। ਹਰ ਸਿੱਖ, ਕਿਉਂਕਿ ਸਾਡੇ ਵਿੱਚ ਦੋ ਸੌ ਸਾਲ ਤੱਕ ਬ੍ਰਾਹਮਣ ਨੇ ਇਹ ਕੰਮ ਵਾੜ ਦਿੱਤਾ ਵੀ ਭਾਈ ਇਹ ਤਾਂ ਸ਼ੂਦਰ ਆ, ਇਹ ਵੈਸ਼ ਆ, ਇਹਨਾਂ ਨਾਲ ਤੁਸੀਂ ਡੀਲ ਨਹੀਂ ਕਰਨਾ, ਇਹਨਾਂ ਦੇ ਘਰ ਆਪਣੇ ਬ- ਬੱਚੇ ਨਹੀਂ ਦੇ ਸਕਦੇ, ਵਿਆਹ ਨਹੀਂ ਸਕਦੇ, ਇਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ। ਸੋ ਆਉਣ ਵਾਲੀ ਜਨਰੇਸ਼ਨ ਠੀਕ ਹੈ, ਉਹ ਜਾਤ ਪਾਤ ਨੂੰ ਨਹੀਂ ਮੰਨਦੀ, ਖਾਸ ਕਰਕੇ ਇਹਨਾਂ ਕੰਟਰੀ ਸਾਡੇ ਬੱਚੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਹੁੰਦੀ ਕੀ ਹੈ ਜਾਤ ਪਾਤ। They have no idea. ਉਹਨਾਂ ਨੂੰ ਦ- ਉਹਨਾਂ ਨੂੰ ਦੱਸੋ ਨਾ, ਫੇਰ ਉਹਨਾਂ ਨੂੰ ਪਤਾ ਲੱਗਦਾ, ਅੱਛਾ ਜੱਟ, ਉਹ ਪੁੱਛਦੇ ਆ ਜੱਟ ਕੀ ਹੁੰਦਾ ਜੀ, ਤਰਖਾਣ ਕੀ ਹੁੰਦਾ ਜੀ, ਵੀ ਸਿੱਖ ਹੀ ਆ ਸਾਰੇ, ਇਹ ਕੀ ਚੱਕਰ ਆ? ਉਹ ਕਨਫਿਊਜ਼ ਆ ਇਸ ਗੱਲ ਤੇ ਵੀ ਸਿੱਖਾਂ ਵਿੱਚ ਵੀ ਇੱਦਾਂ ਹੁੰਦਾ ਆ, ਜਿਹੜੇ ਜਿਹਨਾਂ ਨੇ ਸਿੱਖੀ ਬਾਰੇ ਪੜ੍ਹਿਆ ਵੀ ਇਹ ਤੁਸੀਂ ਦੋਗਲੇ ਜੇ ਕਿਉਂ ਚੱਲਦੇ ਆ? ਇੱਕ ਪਾਸੇ ਤੁਸੀਂ ਕਹੀ ਜਾਂਦੇ ਸਾਡੇ 'ਚ ਕੋਈ ਜਾਤ ਪਾਤ ਨਹੀਂ, ਉਲਟੇ ਜਾਤ ਕੋਲ ਦੋ ਸਾਰੀ, ਦੂਜੇ ਪਾਸੇ ਕਹਿੰਦੇ ਆ ਵੀ ਉਹ ਤਰਖਾਣ ਆ, ਉਹ ਫਲਾਣਾ ਆ, ਉਹ ਢਮਕਾਣਾ ਆ। ਪਰ ਇਹ ਟ੍ਰੈਜਡੀ ਆ ਸਾਡੀ, ਕਿਉਂਕਿ ਸਾਡੇ ਪ੍ਰਚਾਰਕ ਸਾਨੂੰ ਇਹੋ ਜਿਹੇ ਗੰਦੇ ਮਿਲੇ ਜਿਹੜੇ ਸਿੱਖੀ ਨੂੰ ਛੱਡ ਕੇ ਬ੍ਰਾਹਮਣਵਾਦ ਦਾ ਪ੍ਰਚਾਰ ਕਰਦੇ ਰਹੇ ਆ ਔਰ ਕਰੀ ਜਾ ਰਹੇ ਆ। ਪਰ ਆ ਰਹੀ ਹੈ ਜਾਗਰਤੀ, ਹੌਲੀ ਹੌਲੀ ਆ ਰਹੀ ਆ, ਆਊਗੀ, ਟਾਈਮ ਲੱਗੂਗਾ। ਜੇ ਦੋ ਸੌ ਸਾਲ ਲੱਗੇ ਆ ਖਰਾਬ ਕਰਨ ਨੂੰ, ਸੋ ਪੰਜਾਹ ਸੌ ਸਾਲ ਤਾਂ ਲੱਗੂਗਾ ਹੀ ਇਹਨੂੰ ਸਹੀ ਕਰਨ ਨੂੰ ਵੀ। ਪਰ ਸਹੀ ਤਰੀਕੇ ਸਹੀ ਪਾਸੇ ਚੱਲ ਰਹੇ ਆ ਆਪਾਂ। ਸੋਸ਼ਲ ਮੀਡੀਆ ਬਹੁਤ ਵੱਡੀ ਹੈਲਪ ਕਰ ਰਿਹਾ ਜੇ ਇਹਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ। ਪਰ ਉਹਨਾਂ ਕੋਲ ਸੋਰਸਸ ਜ਼ਿਆਦਾ ਆ, ਉਹ ਵੀ ਆਪਣਾ ਪੂਰਾ ਜ਼ੋਰ ਲਾਈ ਜਾ ਰਹੇ ਆ। ਉੱਨੀ ਸੌ ਨੜਿਨਵੇਂ ਦੇ ਵਿੱਚ ਸੌ ਕਰੋੜ ਸੌ ਕਰੋੜ ਰੁਪਈਆ ਦਿੱਤਾ ਗਿਆ ਸੀ ਸਿਰਫ ਇਸੇ ਗੱਲ ਵਾਸਤੇ ਵੀ ਬ੍ਰਾਹਮਣਵਾਦ ਦਾ ਵੱਧ ਤੋਂ ਵੱਧ ਪ੍ਰਚਾਰ ਕੀਤਾ ਜਾ ਸਕੇ ਸਿੱਖੀ 'ਚ। ਉਹਦੇ ਚੋਂ ਕੁਛ ਕਿਤਾਬਾਂ ਤਾਂ ਅਸੀਂ ਕੱਢਤੀਆਂ, ਰੌਲਾ ਪੈ ਗਿਆ ਵੀ ਆਹ ਗੁਰਬਿਲਾਸ ਲਿਖਾਤਾ, ਆਹ ਲਿਖਾਤਾ, ਪਰ ਫਿਰ ਵੀ ਤੁਰੀਆਂ ਫਿਰਦੀਆਂ ਉੱਥੇ। ਔਰ ਜਿਨ੍ਹਾਂ ਨੇ ਲਿਖਿਆ ਉਹ ਭਾਵੇਂ ਗੱਲ ਇੱਕ ਪਾਸੇ ਸਹੀ ਕਰੀ ਜਾਊਗੇ, ਪਰ ਅੱਜ ਤੱਕ ਇਹਦੀ ਗਲਤੀ ਤਾਂ ਨਹੀਂ ਮੰਨੀ ਵੀ ਭਾਈ ਅਸੀਂ ਆਹ ਕੂੜ ਕਬਾੜ ਵੀ ਛਾਪਿਆ ਆ। ਡਾਕਟਰ ਅਮਰਜੀਤ ਸਿੰਘ ਵੇਦਾਂਤੀ ਸਾਹਿਬ ਤਾਂ ਚਲੇ ਗਏ ਇਸ ਦੁਨੀਆ ਤੋਂ, ਪਰ ਡਾਕਟਰ ਅਮਰਜੀਤ ਤਾਂ ਹੈਗੇ ਨਾ, ਉਹਨਾਂ ਨੂੰ ਪਤਾ ਉਹਨਾਂ ਨੇ ਕੀ ਲਿਖਿਆ ਆ, ਵੀ ਇਹ ਸਿੱਖੀ ਨਾਲ ਕੋਈ ਲੈਣਾ ਦੇਣਾ ਹੈਗਾ।
ਬਿਲਕੁਲ। ਯਾ।
ਵਿਦਵਾਨ ਲੋ ਬੰਦੇ ਹੋ ਤੁਸੀਂ, ਤੁਸੀਂ ਪੜ੍ਹੋ ਤਾਂ ਸਹੀ ਵੀ ਗੁਰਮਤਿ ਕੀ ਕਹਿ ਰਹੀ ਹੈ, ਗੁਰਬਾਣੀ ਕੀ ਕਹਿ ਰਹੀ ਹੈ, ਤੁਸੀਂ ਕੀ ਲਿਖ ਰਹੇ ਹੋ ਉੱਥੇ। ਤੁਸੀਂ ਗੁਰੂ ਨੂੰ ਮੰਦਰ 'ਚ ਭੇਜਤਾ ਵੀ ਮੰਦਰ ਜਾਂਦੇ ਹੁੰਦੇ ਸੀਗੇ ਜੀ ਗੁਰੂ ਅਰਜਨ ਪਾਤਸ਼ਾਹ, ਇੱਥੇ ਦਰਬਾਰ ਸਾਹਿਬ ਦੇ ਕੋਲ ਮੰਦਰ ਸੀਗਾ, ਉੱਥੇ ਜਾਂਦੇ ਹੁੰਦੇ ਸੀ ਇਹ। ਕੁਛ ਸੋਚ ਲਓ ਗੱਲ ਕਰਨ ਲੱਗਿਆ। ਤੁਸੀਂ ਮਾਤਾ ਗੰਗਾ ਜੀ ਨੂੰ ਭੇਜਤਾ ਉੱਥੇ ਵੀ ਗੰਢਾ ਭੰਨਿਆ ਤੇ ਇੱਧਰੋਂ ਮਾਤਾ ਜੀ ਦਾ ਪੇਟ ਹੋ ਗਿਆ।
ਪੁੱਤਰ।
ਕੀ ਲਿਖ ਰਹੇ ਆ ਯਾਰ, ਕੀ ਸਾਨੂੰ ਸਮਝ ਨਹੀਂ ਆਉਂਦੀ।